ਜਿਹੜੇ ਕਾਨੂੰਨ ਇਹ ਲੈ ਕੇ ਮੋਦੀ ਸਰਕਾਰ ਆਈ ਸੀ ਤੁਹਾਨੂੰ ਪਤਾ ਹੈ ਕਿ ਨਵੰਬਰ 2020 ਦੇ ਵਿੱਚ ਕਾਨੂੰਨ ਤਕਰੀਬਨ 1 ਸਾਲ ਇਹ ਮੂਵਮੈਂਟ 1 ਸਾਲ ਤੋਂ ਚੰਦ ਦਿਨ ਅੱਗੇ ਚੱਲੀ ਤੇ 21 ਦੇ ਵਿੱਚ ਦਸੰਬਰ ਚ ਆ ਕੇ ਨਵੰਬਰ ਦੀ ਮੂਵਮੈਂਟ ਚੱਲੀ ਜਿਹੜੀ ਹੈ 21 ਦਸੰਬਰ ਦੇ ਵਿੱਚ ਮੋਦੀ ਨੇ ਸਾਰੇ ਕਾਨੂੰਨ ਨੂੰ ਹਮਦਰਦਤਾ ਵਾਦਾ ਕਰਕੇ ਵਾਪਸ ਲਿਆ ਉਹਦੇ ਵਿੱਚ ਬਹੁਤ ਸਾਰੀਆਂ ਗੱਲਾਂ ਜਦੋਂ ਕਾਨੂੰਨ ਵਾਪਸ ਲਏ ਨੇ ਕੋਈ ਸ਼ਰਤਾ ਬਣੀ ਹੈ ਮਦਦ ਸਰ ਥੱਲੇ ਕਰੋ ਜਿਹਦੇ ਵਿੱਚ ਇੱਕ ਵੱਡੀ ਸਾਰਿਆਂ ਨੂੰ ਵੱਡੀ ਸ਼ਰਤ ਸੀ ਕਿਸਾਨੀ ਦੀ ਸਾਰੇ ਹਿੰਦੁਸਤਾਨ ਦੀ ਕਿ ਜਿਹੜੀ ਮਿਨਿਮਮ ਸਪੋਰਟ ਪ੍ਰਾਈਸ ਹੈ ਉਹਨੂੰ ਅਸੀਂ ਲੀਗਲਾਈਜ਼ ਕਰਾ ਦੇ ਅਗਲੀ ਜਾਮਾ ਪਹਿਨਾ ਮੰਗ ਫਿਰ ਜਿਹੜੇ ਸਾਡੇ ਕਿਸਾਨ ਵੀਰ ਜਿਨ੍ਹਾਂ ਦੀ ਸ਼ਹਾਦਤ ਬਾਰਡਰ ਤੇ ਹੋਈ ਸੀ ਉਹਨਾਂ ਦੇ ਖਿਲਾਫ ਜਿੰਨੇ ਵੀ ਕੇਸ ਬਣੇ ਸੀ ਇੱਕ ਸਾਲ ਉਹ ਸਾਰੇ ਵਾਪਸ ਲੈ ਗਏ फेर 700 ਤੋਂ ਵੱਧ ਜਿਹੜੀਆਂ ਸ਼ਾਮਤਾਂ ਹੋਈਆਂ ਸੀ ਇਹ ਉੱਥੇ ਇੱਕ ਫੈਸਲਾ ਕੀਤਾ ਗਿਆ ਸੀ ਯੂਨਿਟਸ ਨਾਲ ਸਯੁਕਤ ਕਿਸਾਨ ਮੋਰਚੇ ਦੇ ਸਾਰੇ ਹੀ ਆਊਟਫਿਟਸ ਦੇ ਜਿਹਦੇ 4.500 ਆਰਗੇਨਾਈਜੇਸ਼ਨ ਇਹ ਗੱਲ ਕਹੀ ਗਈ ਸੀ ਕਿ ਉਹਨਾਂ ਨੂੰ ਫਾਈਨੈਂਸ਼ੀਲੀ ਵੀ ਕੰਪਨਸੇਟ ਕਰਾਂਗੇ ਉਹਨਾਂ ਨੂੰ ਨੌਕਰੀਆਂ ਵੀ ਦਿੱਤੀਆਂ ਜਾਣ ਸਾਡੀ ਸਰਕਾਰ ਜਿਹੜੀ ਪਾਰਟੀ ਦੀ ਸੀ ਕਾਂਗਰਸ ਦੀ ਉਹਨਾਂ ਨੇ 350 ਕਿਸਾਨਾਂ ਨੂੰ ਨੌਕਰੀ ਵੀ ਦਿੱਤੀ 5-5 ਲੱਖ ਰੁਪਏ ਲਈ ਇਸ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਇਸ਼ਕਤਾਂਸ ਗਵਰਨਮੈਂਟ ਆਫ ਇੰਡੀਆ ਨੇ ਸਾਰਿਆਂ ਨੂੰ ਵੱਡੀ ਬਦਕਿਸਮਤੀ ਦੀ ਗੱਲ ਹੈ ਮੋਦੀ ਸਾਹਿਬ ਨੇ ਕਾਨੂੰਨ ਵਾਪਸ ਲੈ ਲਏ ਬਟ ਉਹਨਾਂ ਦੀ ਇਹ ਚ ਨਹੀਂ ਆ ਰਹੇ ਕੋਈ ਵੀ ਕਾਗਜ਼ੀ ਤੌਰ ਤੇ ਨੋਟੀਫਿਕੇਸ਼ਨ ਨਹੀਂ ਕੀਤੀ ਜੇ ਅੱਜ ਵੀ ਵੇਖਿਆ ਜੇ ਕਾਨੂੰਨ ਬਕਾਇਦਾ ਤੌਰ ਉੱਥੇ ਦੇ ਉੱਥੇ ਹੀ ਹੁਣ ਆਪ ਆਈਏ ਹੁਣ ਇੱਕ ਮਿੰਟ ਜਿਹੜਾ ਸਾਡੇ ਕੁਝ ਸੰਯੁਕਤ ਕਿਸਾਨ ਮੋਰਚੇ ਨੇ ਕੁਝ ਆਰਗੇਨਾਈਜੇਸ਼ਨਸ ਨੇ ਇਹ ਫੈਸਲਾ ਕੀਤਾ ਕਿ ਅਸੀਂ ਇਹ ਮੂਵਮੈਂਟ ਫਿਰ ਸ਼ੁਰੂ ਕਰਾਂ ਤਿੰਨ ਚਾਰ ਦਫਾ ਉਹਨਾਂ ਦੀ ਸੈਂਟਰਲ ਗਵਰਨਮੈਂਟ ਦੇ ਮੰਤਰੀਆਂ ਨਾਲ ਗੱਲ ਹੋਈ ਜਿਹਦੇ ਵਿੱਚ ਭਗਵੰਤ ਮਾਨ ਜੀ ਮੰਤਰੀ ਜਿਹੜੇ ਨੇ ਉਹ ਵੀ ਵਿੱਚ ਵਿਚੋਲੇ ਵਿੱਚ ਬੈਠੇ ਸਾਰੇ ਬਸ ਹੁਣ ਇਹ ਹੈ ਕਿ ਤੁਸੀਂ ਅਸੀਂ ਇੱਕੋ ਗੱਲ ਕਹਿਣਾ ਚਾਹੁੰਦੇ ਹਾਂ ਕਿ ਸਾਰੀ ਦੁਨੀਆ ਦੇ ਵਿੱਚ ਇਸ ਕਿਸਮ ਦੀਆਂ ਕਿਸਾਨਾਂ ਦੀਆਂ ਮੂਵਮੈਂਟਸ ਦੇ ਵਿਸ਼ੇਸ਼ ਤੌਰ ਤੇ ਯੂਰਪ ਵਿੱਚ ਚੱਲ ਫ੍ਰੈਂਚ ਪ੍ਰੈਜ਼ੀਡੈਂਟ ਬੈਕਰੌਨ ਜਿਹੜੇ ਨੇ ਉਹਨਾਂ ਨੇ ਫਰਾਂਸ ਦੇ ਵਿੱਚ ਬੈਠੇ ਹੋਏ ਕਿਸਾਨਾਂ ਨੂੰ ਬੁਕਾਇੰਦਾ ਔਰ ਖੁਦ ਆ ਕੇ ਮਿਲੇ ਫਰਾਂਸ ਚ ਚੱਲ ਰਹੀ ਜਰਮਨੀ ਚ ਚੱਲ ਰਹੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਚੱਲ ਰਹੀ ਇਹ ਬੜੀ ਵੱਡੀ ਬਦਕਿਸਮਤੀ ਦੀ ਗੱਲ ਹੈ ਕਿ ਜੇ ਕਿਸਾਨ ਵੀਰ ਆਪਣੀ ਗੱਲ ਹਿੰਦੁਸਤਾਨ ਦੀ ਸਰਕਾਰ ਨਾਲ ਕਰਤੇ ਕਿੱਥੇ ਕਰਨਾ ਸੀ ਆਪਣੇ ਦੇਸ਼ ਦੇ ਕੈਪੀਟਲ ਚ ਕਰਨੀ ਤੁਸੀਂ ਜੋ ਹਰਿਆਣਾ ਦੀ ਸਰਕਾਰ ਨੇ ਰਸਤਾ ਤਿਆਰ ਕੀਤਾ ਹੈ ਸਰਦਾ ਸ਼ੰਭੂ ਦਾ ਬਾਰਡਰ ਤੇ ਖਨੌਰੀ ਦਾ ਬਾਰਡਰ ਜਿਸ ਢੰਗ ਨਾਲ ਕਿਲਾ ਨਾਲ ਬਕਾਇਦਾ ਤੌਰ ਉਥੇ ਗਿੱਲ ਕਿਲਾ ਦਾ ਇਹੋ ਜਿਹਾ ਪ੍ਰਬੰਧ ਕੀਤਾ ਜਿਹੜਾ ਹੈ ਚੀਨ ਦੇ ਬਾਰਡਰ ਤੇ ਪਾਕਿਸਤਾਨ ਦੇ ਬਾਰਡਰ ਤੇ ਹੈ ਉਹਨਾਂ ਦੇ ਟ੍ਰੂਪਸ ਨੂੰ ਰੋਕਣ ਦਾ ਪ੍ਰਬੰਧ ਹੈ ਨਹੀਂ ਪੰਜਾਬ ਦੀ ਕਿਸਾਨੀ ਨੂੰ ਰੋਕਣ ਵਾਸਤੇ ਇਹ ਬਕਾਇਦਾ ਤੌਰ ਜਿਹੜੀ ਸਾਰਿਆਂ ਨੂੰ ਵੱਡੀ ਗੱਲ ਅਸੀਂ ਕਹਿੰਦੇ ਜੀ ਅਮਨ ਤੇ ਸ਼ਾਂਤੀ ਨਾਲ ਸਾਡੇ ਕਿਸਾਨ ਭਰਾ ਬੈਠੇ ਸੀ ਕੋਈ ਵੀ ਹਰਿਆਣੇ ਦੇ ਬਾਰਡਰ ਨੂੰ ਕਰਾਸ ਨਹੀਂ ਸੀ ਇਹ ਜੋ ਕੁਝ ਵੀ ਚੰਦ ਦਿਨ ਪਹਿਲੇ ਹਰਿਆਣੇ ਦੀ ਸਰਕਾਰ ਨੇ ਕੀਤਾ ਉਹਦੀ ਸਖਤ ਨਿਖੇਦੀ ਅਸੀਂ ਕਰਦੇ ਆ ਕਿਉਂਕਿ ਇਹ ਦੇਸ਼ ਦੀ ਪਛਾਣ ਮਹਾਤਮਾ ਬੁੱਧ ਦੇ ਨਾਲ ਇਸ ਦੇਸ਼ ਦੀ ਪਛਾਣ ਮਹਾਤਮਾ ਗਾਂਧੀ ਨਾਲ ਹਿੰਦੁਸਤਾਨ ਨੂੰ ਦੁਨੀਆ ਦੀ ਸਾਰਿਆਂ ਨੂੰ ਵੱਡੀ ਡੈਮੋਕ੍ਰੇਸੀ ਕਿਹਾ ਜਾਂਦਾ ਲੋਕਤੰਤਰ ਕਿਹਾ ਜਾਂਦਾ ਕੋ ਤੁਸੀਂ ਇਹੋ ਜਿਹਾ ਕੰਮ ਤੇ ਕਦੀ ਤਾਲਿਬਾਨੀਆਂ ਨੇ ਆਪਣੇ ਲੋਕਾਂ ਨਾਲ ਨਹੀਂ ਕੀਤਾ ਜੋ ਹਰਿਆਣਾ ਦੀ ਸਰਕਾਰ ਨੇ ਪੰਜਾਬ ਦੀ ਕਿਸਾਨੀ ਨਾਲ ਕੀਤਾ। ਹੁਣ ਉੱਤੇ ਮੈਂ ਹਸਪੀਟਲ ਚੋ ਗਿਆ ਆ। ਤਕਰੀਬਨ ਜਿਹੜਾ 200 300 ਸਾਡਾ ਕਿਸਾਨ ਫਟੜ ਪਿਆ। ਉਹਦੇ ਵਿੱਚ ਜ਼ਿਆਦਾ ਦੁਨਾਲੀ ਦੀਆਂ ਜਿਹੜੇ ਸ਼ਰਲਿਆਂ ਵਾਲੇ ਕਾਰਤੂਸ ਹੁੰਦੇ ਮੈਂ ਉਹ ਜਟਕੀ ਬੋਲੀ ਦੱਸਣ ਲੱਗਾ ਸ਼ਰਲਿਆਂ ਵਾਲੇ ਕਾਰਤੂਸ ਵਰਤੇ ਗਏ। ਉਹਦਾ ਕਾਰਨ ਇਹ ਅਸੀਂ ਸੋਚੀ ਪਹਿਲੀ ਗੱਲ ਤੇ ਵੇਖੋ ਇਹ ਹਿੰਦੁਸਤਾਨ ਦੀ ਆਰਮੀ ਕੋ ਵੈਪਨ ਨਹੀਂ ਇਹ ਹਿੰਦੁਸਤਾਨ ਦੀ ਪੁਲਿਸ ਕੋ ਵੈਪਨ ਨਹੀਂ ਦੁਨਾਲੀ ਇਹ ਪੈਰਾਮਿਲਟਰੀ ਫੋਰਸਿਸ ਕੋ ਇਹ ਪਹਿਲੀ ਗੱਲ ਤੇ ਦੀ ਇਨਵੈਸਟੀਗੇਸ਼ਨ ਹੋਣੀ ਜੈਨ ਇਨੀਆਂ ਦੁਨਾਲੀਆਂ ਕਿੱਥੋਂ ਆਈਆਂ ਫਿਰ ਹਰਿਆਣੇ ਪੁਲਿਸ ਦੇ ਨਾਲ ਚਿੱਟੇ ਕੱਪੜਿਆਂ ਦੇ ਵਿੱਚ ਸਿਵਲਿਅਨ ਕੱਪੜੇ ਤੇ ਇਹਨੇ ਲੋਕ ਕਿਸ ਤਰ੍ਹਾਂ ਇਹ ਜਿੰਨੇ ਵੀ ਸਾਡੇ ਵੀਰ ਫੱਟੜ ਹੋਏ ਨੇ ਸਾਰੀ ਅਸੀਂ ਇਨਵੈਸਟੀਗੇਸ਼ਨ ਕੀਤੀ ਹੈ ਸਾਰੇ ਪੰਜਾਬ ਦੇ ਏਰੀਏ ਦੇ ਵਿੱਚ तकरीबन 5-400 ਘਾਜ਼ ਅੰਦਰ ਵੜ ਕੇ ਪਹਿਲੇ ਟਾਇਰ ਕਿਸੇ ਹੱਲ ਮਾਰੇ ਗਏ ਨੇ ਉਹਨਾਂ ਨੂੰ ਪਿੱਛੇ ਕਰਕੇ ਜਿਹੜੇ ਬਕਾਇਆ ਕਾਬੂ ਆ ਗਏ ਉਹਨਾਂ ਦੇ ਟਰੈਕਟਰ ਭੰਨ ਦਿੱਤੇ ਗਏ ਟਾਇਰ ਭੰਨ ਦਿੱਤੇ ਉਹਨਾਂ ਦਾ ਨੁਕਸਾਨ ਕੀਤਾ ਗਿਆ 4-5 ਸਾਡੇ ਲੋਕਾਂ ਨੂੰ ਕਿਸਾਨ ਭਰਾਵਾਂ ਨੂੰ ਤੇ ਬੋਰੀਆਂ ਵਿੱਚ ਬੰਨ ਕੇ ਚੋਕੇ ਲੈ ਗਏ ਜਿੰਨਾਂ 'ਚੋ ਇੱਕ ਸਾਡਾ ਭਰਾ ਜਿਹੜਾ ਰੋहतक ਦੇ ਪੀਜੀਆਈ 'ਚੋਂ ਤੁਹਾਨੂੰ ਪਤਾ ਹੈ ਹਾਈ ਕੋਰਟ ਦੀ ਕੌਨਸਲ ਹਾਈ ਕੋਰਟ ਦੀ ਇੰਟਰਵੈਂਸ਼ਨ ਤੋਂ ਬਾਅਦ ਪੀਜੀਆਈ ਚੰਡੀਗੜ੍ਹ ਲੈ ਕੇ ਆਂਦੇ ਲੱਤਾਂ ਤੋੜ ਦਿੱਤੀਆਂ ਗਈਆਂ ਜੁਵਾੜੇ ਤੋੜ ਦਿੱਤੇ ਗਏ ਬਾਹਾਂ ਤੋੜ ਦਿੱਤੀਆਂ ਹੁਣ ਜਿੱਥੇ ਅਸੀਂ ਜਾਏ ਆ ਸਾਰੇ ਨੌਜਵਾਨ ਵੀਰਾਂ ਦੇ ਗੋਲੀਆਂ ਦੇ ਪੈਲੇਟ ਵਜੇ ਉਹਦਾ ਮਤਲਬ ਇਹ ਸੀ ਸੋਚੀ ਸਮਝੀ ਸਾਜ਼ਿਸ਼ ਦੇ ਨਾਲ ਕਿ ਪੈਲੇਟ ਤਾਂ ਮਾਰੇ ਕੇ ਦਾ ਤਬਾਕਾ ਜ਼ਿਆਦਾ ਹੁੰਦਾ ਡਰ ਤੇ ਖੌਫ ਜ਼ਿਆਦਾ ਹੋਏਗਾ ਲੀਥਲ ਇਹਨਾਂ ਨੇ ਉਹ ਜਿਹੜੇ ਵੱਡੇ ਕਾਰਤੂਸ ਨਹੀਂ ਐਲਜੀ ਉਹ ਨਹੀਂ ਭਰੇ ਜਿਹੜੇ ਛੋਟੇ ਸੀ ਉਹ ਤਾਂ ਭਰੇ ਨੇ ਕਿ ਇਹਦੇ ਇਸ ਦੇ ਨਾਲ ਕਰਨ ਸਿੰਘ ਲੜਕਾ ਬਠੰਡੇ ਮਾਨਸੇ ਹਲਕੇ ਦੀ ਜਿਹੜੀ ਡੈਥ ਹੋਈ ਅਸੀਂ ਡਿਮਾਗ ਭਗਵੰਤ ਮਾਨ ਜੀ ਭਗਵੰਤ ਮਾਨ ਜੀ ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ ਬਰਗਾੜੀ ਤੇ ਬਹਿਲ ਕਲਾਚ ਹੋਈ ਮੌਕੇ ਤੇ ਆ ਕੇ ਸਾ ਪ੍ਰਕਾਸ਼ ਸਿੰਘ ਬਾਦਰੀਆ ਸੁਖਬੀਰ ਸਿੰਘ ਬਾਦਲ ਨੇ ਪੈਰ ਨਹੀਂ ਥੀਕੀ ਇਹਨਾਂ ਨੂੰ ਤੂੰ ਹੁਕਮ ਆਏ ਤੁਹਾਡੀ ਪੁਲਿਸ ਨੇ ਫਾਇਰ ਕੀਤੀ ਤਾਂ ਉਹਨਾਂ ਨੂੰ ਵਿੱਚ ਪਾਇਆ ਗਿਆ ਇਹ ਵੀ ਜਿਹੜੀ ਫਾਇਰਿੰਗ ਹੋਈ ਹੈ ਇਹ ਬਕਾਇਦਾ ਤੌਰ ਸਾਰੇ ਪੰਜਾਬ ਦਾ ਮੰਨ ਹੈ ਅਨਿਲ ਵੇਜ ਜਿਹੜਾ ਹੂ ਮਿਨਿਸਟਰ ਹੈ ਹਰਿਆਣੇ ਦਾ ਇਹ ਉਹਦੀ ਡਾਇਰੈਕਸ਼ਨ ਤੇ ਕੀਤੀ ਗਈ ਕੋਈ ਵੀ ਐਸਪੀ ਜਾਂ ਕੋਈ ਵੀ ਡੀਸੀ ਆਪਣੇ ਲੈਵਲ ਤੇ ਐਡੀ ਵੱਡੀ ਕਾਰਵਾਈ ਨਹੀਂ ਕਰੋ ਅਸੀਂ ਮੰਗ ਮੰਗ ਰਹੇ ਆ ਕਿ ਪਹਿਲੇ ਐਫਆਈਆਰ ਚ ਸਿੱਧੇ ਤੌਰ ਤੇ ਅਨਿਲ ਵਿਜ ਦਾ ਨਾਮ ਦਿੱਤਾ ਜਾਏ 300 ਸਾਡਾ ਜਿਹੜਾ ਕਿਸਾਨ ਭਰਾ ਬੈਠਾ ਉਹਨਾਂ ਦੀ ਇੰਡੀਵਿਜੂਅਲ ਐਫਆਈਆਰਾਂ ਕੱਟੀਆਂ ਜਾਣ ਉਹਨਾਂ ਦੇ ਕੇਸਸ ਰਜਿਸਟਰ ਕੀਤੇ ਜਾਣ ਇੱਕ ਹੋਰ ਮੈਂ ਤੁਹਾਨੂੰ ਉਹ ਸ਼ੁਭ ਕਰਨ ਸਿੰਘ ਦੇ ਮੈਂ ਤੁਹਾਨੂੰ ਇਹ ਦੱਸਣਾ ਚਾਹਨਾ ਆਨਰੇਬਲ ਸੁਪਰੀਮ ਕੋਰਟ ਦੀ ਬਕਾਇਦਾਤਔਰ ਰੂਲਿੰਗ ਹੈ ਕਿ ਟੈਰੀਟੋਰੀਅਲ ਡਿਸਪੂਟ ਚ ਪੈਨਦੀ ਲੋੜ ਨਹੀਂ ਹਰਿਆਣਾ ਕਹਿੰਦਾ ਸਾਡੇ ਏਰੀਏ ਵਿੱਚ ਹੈ ਪੰਜਾਬ ਵਿੱਚ ਹੀ ਸੀ ਬਟਿਆ ਦੇ ਡਿਸਪੂਟ ਚ ਪੈਨਦੀ ਲੋੜ ਨਹੀਂ ਉਹਨੇ ਕਿਹਾ ਜ਼ੀਰੋ ਐਫ ਆਈ ਆਰ ਪਹਿਲੇ ਕੱਟੋ ਇਹ ਐਫ ਆਈ ਆਰ ਕੱਟੀ ਜਾਏ ਪੋਸਟਮਾਰਟਮ ਹੈ ਅੱਜ ਵੀ ਵੇਖੋ ਮੈਨੂੰ ਅਫਸੋਸ ਨਾ ਕਹਿਣਾ ਪੈ ਕਿ ਭਗਵੰਤ ਮਾਨ ਜੀ ਅੰਡਰ ਪ੍ਰੈਸ਼ਰ ਹੋਮ ਮਿਨਿਸਟਰ ਅੰਡਰ ਪ੍ਰੈਸ਼ਰ ਇਹਨਾਂ ਦੇ ਡਾਕਟਰ ਅੰਡਰ ਪ੍ਰੈਸ਼ਰ ਨੇ ਅਜੇ ਸਾਰਿਆਂ ਦੇ ਜਿਸਮ ਦੇ ਵਿੱਚ ਜਿਹੜੇ ਸ਼ਰਲੇ ਨੇ ਉਹਨਾਂ ਦੇ ਜਿਸਮ ਚ ਪੈਨ ਕੋਈ ਬਾਹਰ ਕੱਢਿਆ ਨਹੀਂ ਗਿਆ ਬਕਾਇਦਾ ਤੌਰ 'ਤੇ ਉਹਨਾਂ ਦਾ ਜਿਹੜੇ ਉਹਨਾਂ ਦੇ ਹੋਏ ਨੇ ਐਕਸੀਡੈਂਟਸ ਹੋਏ ਨੇ ਉਹਨਾਂ ਵਿੱਚ ਪੈਲਟਸ ਹੋ ਰਹੇ ਕਿਉਂ ਨਹੀਂ ਕੱਢੇ ਜਾ ਰਹੇ ਕਿਉਂਕਿ ਜੋ ਬਾਹਰ ਕੱਢੇ ਜਾਣਗੇ 307 ਦਾ ਕੇਸ ਰਿਸਟਰ ਕਰਨਾ ਪੈਣਾ ਇਹ ਹੁਣ ਭਗਵੰਤ ਮਾਨ ਜੀ ਕਿੰਨਾ ਚਿਰ ਤੁਸੀਂ ਪੰਜਾਬ ਦੇ ਲੋਕਾਂ ਕੋ ਭਜੋਗੇ ਕਿੰਨਾ ਚਿਰ ਤੁਸੀਂ ਸੈਂਟਰ ਦੀ ਵਿਚੋਲਗੀ ਕਰੋ ਬਾਹਰ ਨਿਕਲੋ ਇੱਕ ਦੇਖੋ ਵੱਡੀ ਸਾਜ਼ਿਸ਼ ਆ ਜੀ ਭਗਵੰਤ ਮਾਨ ਜਿਹੜਾ ਬੀਜੀਪੀ ਦਾ ਰਲ ਕੇ ਇਡੀ ਵੱਡੀ ਗੇਮ ਪੰਜਾਬ ਦੇ ਦੇਖੋ ਮੈਂ ਮੈਂ ਇੱਥੇ ਵੇਖੋ ਇਸ ਟਾਈਮ ਅਸੀਂ ਕਿਸਾਨਾਂ ਦੇ ਅਸਲੇ 'ਤੇ ਆਏ ਮੈਂ ਸਿੱਧੇ ਤੌਰ ਕੋਈ ਇਹੋ ਜਿਹੇ ਇਲਜ਼ਾਮ ਲਗਾਣਾ ਨਹੀਂ ਚਾਹੁੰਦਾ ਅੱਛਾ ਇੱਕ ਮੈਂ ਇੱਕ ਮਿੰਟ ਮੈਂ ਇਹੀ ਗੱਲ ਕਹੂੰਗਾ ਭਗਵੰਤ ਮਾਨ ਨੂੰ ਆ ਟਾਈਮ ਆ ਗਿਆ ਮਾਨ ਸਾਹਿਬ ਲੀਡਰ ਨੂੰ ਕੀ ਆ ਜਾਂਦਾ ਜਿਹੜਾ ਮੌਕੇ ਤੇ ਆ ਕੇ ਆਪਣੇ ਲੋਕਾਂ ਨਾਲ ਆਪਣੀ ਕਿਸਾਨੀ ਨਾਲ ਆਪਣੇ ਸੂਬੇ ਨਾਲ ਖੜਾ ਹੋ ਹੁਣ ਇੱਕ ਮਿੰਟ ਹੁਣ ਟਾਈਮ ਆਇਆ ਹੁਣ ਵਿਚਲਾ ਕੰਮ ਨਹੀਂ ਹੋਣਾ ਯਾ ਤੈਨੂੰ ਪੰਜਾਬ ਨਾਲ ਖਲੋਣਾ ਪੈਣਾ ਜਾਂ ਤੈਨੂੰ ਸੈਂਟਰ ਨਾਲ ਤੇ ਰਹੇ ਦੇਣਾ ਖਲੋਣਾ ਪੈਣਾ। ਤੋ ਇਸ ਗੱਲ ਕਾਰਨ ਪਹਿਲੀ ਮਾਰਚ ਤੋਂ ਅਸੈਂਬਲੀ ਸੈਸ਼ਨ ਹੋਣੇ। ਅਸੀਂ ਇਹ ਸੈਸ਼ਨ ਚੱਲਣ ਨਹੀਂ ਦੇਣਾ ਜਿੰਨਾ ਚਿਰ ਇਹ ਪਹਿਲੇ ਫੈਸਲਾ ਐਫਆਈਆਰ ਦਾ ਹੁੰਦਾ। ਜਿਹਨ ਇੱਕ ਪ੍ਰੋਵੀਜ਼ਨ ਹੈ ਇੰਡੀਅਨ ਪਿਨਲ ਕੋਰਟ ਦੇ ਵਿੱਚ ਕਿ ਜੇ ਕੋਈ ਕਿਸੇ ਚੱਲਦੀ ਰੋਡ ਨੂੰ ਬਲੌਕ ਕਰੂਗਾ ਪਰਮਨੈਂਟਲੀ ਉਹਦੇ ਪਰਚਾ ਦਰਜ ਹੁੰਦਾ ਹੈ ਪ੍ਰੋਵੀਜ਼ਨ ਹੈ। ਤੋ ਇਹ ਹਰਿਆਣਾ ਸਰਕਾਰ ਤੇ ਐਫਆਈਆਰ ਦਰਜ ਹੋਣੀ ਚਾਹੀਦੀ। ਮੈਂ ਕਹਿੰਦਾ ਪਹਿਲੇ ਆ ਜਿਹੜਾ ਇੱਡਾ ਸੰਗੀਨ ਜੁਰਮ ਕੀਤੇ ਕਤਲ ਕੀਤੇ ਪਹਿਲੇ ਉਹਨਾਂ ਦੀ ਤੇ ਕਰ ਲੋ ਸੜਕ ਦੀ ਤੇ ਬਾਅਦ ਚ ਵੀ ਕਰ ਲੈ। ਬਈ ਉਸ ਤਰ੍ਹਾਂ ਵਿਗਰਮ ਵਿਗਰਮ ਦੀ ਥਿਊਰੀ ਭੂਮਿਕਾ ਨੂੰ ਕਿਸ ਤਰ੍ਹਾਂ ਵੇਖਦੇ ਹੋ ਕਿ ਪ੍ਰਿਤਪਾਲ ਨੂੰ ਉਹਨਾਂ ਨੇ ਕੱਲ ਪੀਜੀ ਪਹੁੰਚਾਇਆ ਜਿਹੜੀ ਭੂਮਿਕਾ ਸਰਕਾਰ ਨੂੰ ਅਦਾ ਕਰਨੀ ਚਾਹੀਦੀ ਸੀ ਉਹ ਵਿਗਰਮ ਬੁਜੇਟੀਆਂ ਨਾਲ। ਮੇਰੀ ਬੇਨਤੀ ਇੱਕ ਸੁਣ ਲੋ। ਮੈਂ ਕਿਸੇ ਇੰਡੀਵਿਜੂਅਲ ਬਾਰੇ ਗੱਲ ਨਹੀਂ ਕਰਨਾ ਚਾਹੁੰਦਾ। ਹਰ ਪੰਜਾਬੀ ਜਿਹੜਾ ਇੱਕ ਦੂਜੇ ਦੀ ਮਦਦ ਕਰ ਰਿਹਾ ਸੀ ਉਹਨੂੰ ਵੈਲਕਮ ਕਰ। ਜਿਹੜਾ 1 ਕਰੋੜ ਕਿਸੇ ਪਾਰਟੀ ਨਾਲ ਹੋਏ। ਕਿਸੇ ਪਾਰਟੀ ਨਾਲ ਕੋਈ ਸਾਥੀ ਭਾਵੇਂ ਸਾਡੀ ਪਾਰਟੀ ਦਾ ਸਾਡੀ ਵਿਰੋਧੀ ਜਮਾਤਾਂ ਦਾ ਜਿਹੜਾ ਇਸ ਟਾਈਮ ਕਿਸਾਨਾਂ ਦੀ ਪਿੱਠ ਪਿੱਛੇ ਕਰੋਗਾ ਮੈਂ ਉਹਦੀ ਸੁਣਦਾ 1 ਕਰੋੜ ਰੁਪਏ ਦੀ ਮਦਦ ਕੀਤੀ ਗਈ ਹੈ 1 ਕਰੋੜ ਰੁਪਏ ਦੀ ਉਹਦੇ ਬਾਰੇ ਤੁਹਾਡੇ ਕੀ ਜੀ ਦੇਖੋ ਮੇਰੀ ਸੁਣ ਲਓ 1 ਕਰੋੜ ਦੀ ਮਦਦ ਦਾ ਮਕਸਦ ਇਹ ਸੀ ਕਿ 302 ਦਾ ਪਰਚਾ ਦਰਜ ਨਾ ਕਰਨਾ ਪਵੇ ਪੋਸਟ ਮਾਰਟਮ ਕਰਨਾ ਨਾ ਪਵੇ ਜੀ ਸ਼ੋਬਰ ਕਰਨ ਸਿੰਘ ਨੂੰ ਖੜਕੇ ਸੰਸਕਾਰ ਕਰ ਦਿੱਤਾ ਜਾਏ ਜਿਸ ਤਰ੍ਹਾਂ ਉਦੋਂ ਸਾਡੇ ਨੌਜਵਾਨ ਰੈਪ ਸਿੰਗਰ ਦਾ ਮੂਸੇ ਵਾਲੇ ਦਾ ਕਰ ਦਿੱਤਾ ਗਿਆ ਸੀ ਇਸ ਇਸ਼ੂ ਨੂੰ ਨੌਨ ਇਸ਼ੂ ਬਣਾਣਾ ਕੇ ਕਰੋੜ ਰੁਪਇਆ ਦੇ ਦੋ ਮੰਨ ਜਾਣ ਕੇ ਗਰੀਬ ਲੋਕ ਨੇ ਬਟ ਉਹਨਾਂ ਨੇ ਪੰਜਾਬੀਆਂ ਵਾਲੀ ਉਹ ਗੱਲ ਵਿਖਾਈ ਉਹਨੇ ਕਿਹਾ ਨਾ ਤੇ ਅਸੀਂ ਕਰੋੜ ਲਈਏ ਨਾ ਲਈਏ ਨੌਕਰੀ ਪਹਿਲੇ ਕਰੋ ਐਫ ਆਈ ਆਰ ਦਰਜ ਪਹਿਲੇ ਅਨਲ ਵੇਜੇ ਦਾ ਨਾਮ ਰਜਿਸਟਰ ਕਰੋ ਫਿਰ ਕਰਾਵਾਂਗੇ ਪੋਸਟਮਾਰਟਮ ਫਿਰ ਅਸੀਂ ਬਾਕੀ ਦਾ ਕੰਮ ਕਰਾਂਗੇ ਪਰ ਪ੍ਰਸ਼ਾਸਨ ਵੱਲੋਂ ਵੀ ਉਹਦੀ ਦੇਰ ਤੇ ਮਤਲਬ ਆ ਰਹੀ ਹੈ ਸਕਿਉਰਿਟੀ ਲਈ ਪਈ ਹੈ ਕੀ ਪੰਜਾਬ ਕਾਂਗਰਸ ਜਾਂ ਹੋਰ ਵਿਰੋਧੀ ਪਾਰਟੀਆਂ ਇਕੱਠੀਆਂ ਹੋ ਕੇ ਪੰਜਾਬ ਸਰਕਾਰ ਦੇ جواب ਪਨਾਨ ਗਿਆ ਕੀ ਉਸ ਬੱਚੇ ਦਾ ਸੰਸਕਾਰ ਕੀਤਾ ਜਾ ਦੇਖੋ ਮੇਰੀ ਸੁਣ ਲਓ ਅਸੀਂ ਦਬਾਅ ਬਣਾਉਣ ਵਾਸਤੇ ਤੇ ਪ੍ਰਤਾਪ ਸਿੰਘ ਬਾਜਵਾ ਇੱਥੇ ਆਇਆ ਹੈ ਲੀਡਰ ਆਫ ਦੀ ਆਪੋਜੀਸ਼ਨ ਜੀ ਆਇਆ ਹੈ ਦਬਾਅ ਬਣਾਉਣ ਵਾਸਤੇ ਹੀ ਆਇਆ ਹੈ ਭਗਵੰਤ ਮਾਨ ਜੀ ਪੰਜਾਬ ਦੇ ਲੋਕਾਂ ਨਾ ਖਲੋਣਾ ਪੈਣਾ ਐਫ ਆਈ ਆਰ ਦਰਜ ਕਰੋ ਜੀ ਮੈਨੂੰ ਦੱਸੋ ਮੈਂ ਤੁਹਾਨੂੰ ਬਹਿਬਲ ਕਰਾਂਦਾ ਤੇ ਉਹਦਾ ਆਲਰੇਡੀ ਕਹਿ ਦੱਸੇ ਹੀ ਹੈ ਸਾਰਾ ਮਸਲਾ ਕਿ ਜੇ ਉਦੋਂ ਹੋਇਆ ਤੋ ਇਸੇ ਤਰ੍ਹਾਂ ਐਫ ਆਈ ਆਰ ਤੁਸੀਂ ਦਰਜ ਕਰੋ ਐਫ ਆਈ ਆਰ ਦਰਜ ਕਰੋਗੇ ਤੇ ਸੈਂਟਰ ਨਾਲ ਸੋळा ਫੇਰ ਇਹਨਾਂ ਦੀ ਚੱਲ ਨਹੀਂ ਸਕਦੀ। ਮਾਜਬਾ ਸਾਹਿਬ ਕਿਵੇਂ ਦੇਖਦੇ ਹੋ ਕਿ ਕੇਂਦਰ ਦੇ ਨਾਲ ਗੱਲਬਾਤ ਚੱਲ ਰਹੀ ਹੈ। ਇੱਕ ਤਰਫ ਪੰਜਾਬ ਸਰਕਾਰ ਤੇ ਕਿਸਾਨ ਆਮਲੇ ਸਾਡੇ। ਸਾਡਾ ਕੋਈ ਨੀਂ ਬਚੋ ਹੋ ਰਿਹਾ ਉਹਦੇ ਨੇ। ਸਥਿਤੀ ਨੂੰ ਕਿਵੇਂ ਜਿਹੜਾ ਮੇਨਟੇਨ ਕੀਤਾ ਜਾਵੇ ਕਿਉਂਕਿ ਇੱਕ ਤਰਫ ਕੇਂਦਰ ਦੇ ਨਾਲ ਮੀਟਿੰਗ ਦਾ سلسلہ ਜਿਹੜਾ ਰੁਕ ਚੁੱਕਾ ਹੈ। ਇੱਕੋ ਇੱਕ ਮੇਰੀ ਗੱਲ ਮੋਟੇ ਤੌਰ 'ਤੇ ਸਮਝ ਲਓ। ਇਲੈਕਸ਼ਨਾਂ ਆਣ ਵਾਲੀਆਂ ਨੇ। ਆਹ ਜਿਹੜੀ ਤੁਸੀਂ ਗੱਲਾਂ ਕਰਦੇ ਹੋ ਐਮਐਸਪੀ ਦੀਆਂ ਜਾਂ ਕੇਸ ਵਾਪਸ ਲੈਣ ਦੀਆਂ ਜਾਂ ਫਾਈਨੈਂਸ਼ਲੀ ਕੰਪਨਸੇਟ ਕਰਨ ਦੀਆਂ। ਇਹਦੇ 35-40 ਮੀਟਿੰਗਜ਼ ਜਦੋਂ ਤਿੰਨ ਕਾਲੇ ਕਾਨੂੰਨ ਵਾਪਸ ਲਏ ਨੇ ਐਸਕੇਐਮ ਦੇ ਨਾਲ ਸਾਰੀ ਸੈਂਟਰਲ ਗਵਰਨਮੈਂਟ ਦੀ ਹੋ ਚੁੱਕੀ ਹੈ ਤੇ ਉਹਨਾਂ ਦੇ ਪੋਟਿਆਂ ਤੇ ਇਹ ਕਿਹੜੀ ਕੋਈ ਨਵੀਂ ਗੱਲ ਏ ਸੈਂਟਰ ਤੋਂ ਕੋਈ ਆਸ ਉਮੀਦ ਨਾ ਰੱਖੋ ਵੇਖੋ ਮੋਟੀ ਗੱਲ ਸਮਝ ਲਓ ਜਾਂ ਕਾਰਪੋਰੇਟ ਵਰਲਡ ਦਾ ਫਾਇਦਾ ਹੋ ਸਕਦਾ ਜਾਂ ਕਿਸਾਨੀ ਦਾ ਹੋ ਸਕਦਾ ਦੁਨੀਆ ਭਰ ਦੇ ਵਿੱਚ ਜਿਹੜਾ ਕਿਸਾਨੀ ਨਾਲ ਖਲੋ ਗਿਆ ਉਹ ਕਾਰਪੋਰੇਟ ਵਰਲਡ ਨਾਲ ਨਹੀਂ ਖਲੋ ਸਕਦਾ ਜਿਹੜਾ ਕਾਰਪੋਰੇਟ ਵਰਲਡ ਨਾਲ ਖਲੋ ਗਿਆ ਉਹ ਫਿਰ ਕਿਸਾਨੀ ਨਾਲ ਨਹੀਂ ਖਲੋ ਸਕਿਆ ਤੇ ਜਿਹੜਾ ਕੈਪਟਨ ਮੋਰਿੰਦਰ ਸਿੰਘ ਮਿਲ ਕੇ ਆਏ ਨੇ ਉਹਦੇ ਬਾਰੇ ਤੁਸੀਂ ਕੀ ਕਹਿੰਦੇ ਹੋ ਤੁਹਾਨੂੰ ਬੇਨਤੀ ਕੈਪਟਨ ਸਾਹਿਬ ਦੀ ਤੇ ਵੇਖੋ ਬਦਕਿਸਮਤੀ ਦੀ ਗੱਲ ਏ ਪੰਜਾਬ ਸੁੱਕਣੇ ਪਿਆ ਪੰਜਾਬ ਦੇ ਕਿਸਾਨੀ ਜਿਹੜੀ ਓਹਨਾਂ ਨੂੰ ਸਾਡੇ ਨੌਜਵਾਨ ਬੱਚੇ ਹਸਪਤਾਲਾਂ ਚ ਪਏ ਨੇ ਕੈਪਟਨ ਸਾਹਿਬ ਆਪਣੀ ਘਰ ਦੀ ਨੂੰ ਪਾਰਲੀਮੈਂਟ ਦੀ ਸੀਟ ਜਿਤਾਉਣ ਵਾਸਤੇ ਹੁਣ ਇਹ ਇਸ ਅਲਾਈਅੰਸ ਦੇ ਚੱਕਰ 'ਚ ਪਏ ਦੇ ਵੇਖੋ ਤੁਸੀਂ ਕਪਤਾਨ ਸਾਹਿਬ ਤੋਂ ਮਿਆਸ ਕਰੂੰਗਾ ਕਪਤਾਨ ਸਾਹਿਬ ਪੰਜਾਬ ਨੇ ਦੋ ਵਾਰ ਮੁੱਖ ਮੰਤਰੀ ਬਣਾਇਆ ਤੁਹਾਨੂੰ ਇੱਜ਼ਤ ਦਿੱਤਾ ਸਨਮਾਨ ਦਿੱਤਾ ਪੰਜਾਬ ਦੀ ਕਿਸਾਨੀ ਨਾਲ ਖਲੋਵੋ ਪਾਇਓ ਜਿ ਵਾਦਾ ਕਿਹੜਾ ਛੱਡੋ ਪੰਜਾਬ ਦੇ ਹਰਿਆਣਾ ਸਾਹਿਬ ਇਸ ਤਰ੍ਹਾਂ ਘੱਟ ਜੋੜ ਪਾਰਟੀ ਦਾ ਘੱਟ ਜੋੜ ਹੋ ਗਿਆ ਤੁਸੀਂ ਜਾਓਗੇ ਪ੍ਰਚਾਰ ਕਰਨਾ ਹਰਿਆਣਾ ਦੇ ਨਾਲ ਅਸੀਂ ਕਿਤੇ ਨਹੀਂ ਜਾਵਾਂਗੇ ਅਸੀਂ ਪੰਜਾਬ ਦੇ ਵਿੱਚ ਵੇਖੋ ਪਹਿਲੇ ਹੱਥੋਂ ਹੀ ਤੁਹਾਨੂੰ ਮੈਂ ਦੱਸਿਆ ਸੀ ਸਾਡੀ ਕਲੀਅਰ ਕਟ ਆਇਆ ਸੀ 6 ਮਹੀਨੇ ਪਹਿਲੇ ਅਸੀਂ ਸਾਡਾ ਕੋਈ ਆਪ ਦਾ ਪੰਜਾਬ 'ਚ ਲੈ ਲੈਂਦੇ ਹਾਂ ਇੱਕ ਦੂਜੇ ਦੇ ਖਿਲਾਫ ਤੁਹਾਨੂੰ ਬਿਆਨ ਵੀ ਦੇਣੇ ਪੈਣਗੇ ਤੇ ਰੋਜ਼ ਦੇ ਰਹੇ ਕਿ ਤੇ ਹੋ ਰਾ ਇੱਥੇ ਮੈਂ ਤੇ ਆਪ ਦੇ ਖਿਲਾਫ ਹੀ ਆਇਆ ਇਹਨਾਂ ਦੇ ਆਕੇ ਥੋੜਾ ਆ ਹਰਿਆਣਾ ਜਿਹਦੇ ਨਿਸ਼ਚੇ ਨਾਮ ਆ ਕੇ ਵੀ ਪ੍ਰਚਾਰ ਕਰਨ ਜਾਣਗੇ ਮੈਂ ਬਿਲਕੁਲ ਨਹੀਂ ਜਾ ਬਾਈਓ ਸਾਹਿਬ ਮੈਨੂੰ ਇਹ ਮੈਂ ਆਪਣੀ ਜੋ ਆਪਣੇ ਹਰ ਸਵਾਰੀ ਆਪਣੇ ਸਮਾਨ ਦੀ ਜ਼ਿੰਮੇਵਾਰ ਵਾਲੀ ਬਾਈ ਮੈਨੂੰ ਪੁੱਛਿਆ ਮੈਂ ਜਵਾਬ ਦਿੱਤਾ ਹੁਣ ਬਾਕੀ ਸਮਾਨ ਕਿ ਕਨੂੰ ਤਿਆਰ ਨੇ ਕਿ ਛੱਡਣ ਨੂੰ ਤਿਆਰ ਹੋ ਤੇ ਉਹ ਹੀ ਦੱਸ ਮੈਂ ਨਹੀਂ ਜਾਊ ਬਾਈਓ ਸਾਹਿਬ ਲੱਗਦਾ ਕਿ ਜਿਸ ਤਰ੍ਹਾਂ ਘੱਟ ਜੋੜ ਦਾ ਜਵਾਬ ਦਿੱਤਾ ਗਿਆ ਇੰਡੀਪੈਂਡੈਂਟ ਬਾਕੀ ਪਾਸੇ ਸ਼ੇਅਰਿੰਗ ਹੋ ਗਈ ਹੈ ਪੰਜਾਬ ਤੋਂ ਦਾ ਜਵਾਬ ਹੀ ਹੈ ਲੱਗਦਾ ਕਿ ਕਾਂਗ ਪੰਜਾਬ ਦੇ ਵਿੱਚ ਕਾਂਗਰਸ ਸਰਵਾਈਵ ਹੀ ਨਹੀਂ ਕਰੇਗੀ ਚੜਦੀ ਕਲਾ ਚਰੇਗੀ ਗੁਰੂ ਮਹਾਰਾਜ ਸਾਹਿਬ ਦੀ ਇਹ ਬਾਪਰ ਕਿਰਪਾ ਨਾਲ ਕਿਸਾਨਾਂ ਦੀ ਇਹ ਬਾਪਰ ਕਿਰਪਾ ਨਾਲ ਪੰਜਾਬ ਦੇ ਲੋਕਾਂ ਦੀ ਇਹ ਬਾਪਰ ਕਿਰਪਾ ਨਾਲ ਡਟ ਕੇ ਪੰਜਾਬ ਨਾਲ ਖਲੋਤੇ ਆ ਪੰਜਾਬ ਦੀ ਖੇਸਾਨੀ ਨਾਲ ਖਲੋਤੇ ਆ ਆਪਣੇ ਆਪ ਹੀ ਲੋਕ ਸਾਡੇ ਨਾਲ ਚੱਲਣਗੇ ਉਹਨਾਂ ਨੂੰ ਪਤਾ ਕਿ ਕਿਹੜੀ ਪਾਰਟੀ ਦਮ ਰੱਖ ਕੇ ਸੈਂਟਰ ਨਾਲ ਕੰਪਰੋਮਾਈਜ਼ ਨਹੀਂ ਕਰੇਗੀ ਪੰਜਾਬ ਦੇ ਇੱਕ ਮੰਤਰੀ ਸੀ ਕਹਿੰਦੇ 5 ਮਿੰਟਾਂ ਦੇ ਵਿੱਚ ਐਮਐਸਪੀ ਦੇ ਦਾਂਗੇ ਹੁਣ ਜਿਹੜਾ ਬਜਟ ਸੈਸ਼ਨ ਮੈਂ ਇੱਕ ਤੁਹਾਨੂੰ ਦੱਸਾਂ ਚਾਹੁੰਦਾ 2 ਦਿਨ ਪਹਿਲੇ ਹਨਰੇਬਲ ਸਪੀਕਰ ਸਦਾਰ ਕੁਲਤਾਰ ਸਿੰਘ ਸੰਧਵਾ ਸਾਹਿਬ ਨੂੰ ਮੈਂ ਮਿਲ ਕੇ ਆਇਆ ਮੈਂ ਚਿੱਠੀ ਦੇ ਕੇ ਆਇਆ ਸੰਧਵਾ ਸਾਹਿਬ ਇਲੈਕਸ਼ਨਾਂ ਤੋਂ ਪਹਿਲੇ ਕੇਜਰੀਵਾਲ ਸਾਹਿਬ ਨੇ ਫਿਰ ਭਗਵੰਤ ਮਾਨ ਜੀ ਨੇ ਫਿਰ ਸਾਡੀ ਪਣ ਅਨਮੋਲ ਗगन ਮਾਨ ਨੇ ਗੱਲ ਕਹੀ ਸੀ ਜਿੱਦ ਦਿਨ ਸੈਂਟਰ ਭੱਜ ਗਿਆ ਭਾਈ ਫਸਲਾ ਵੀ ਐਮਐਸਬੀ ਅਸੀਂ ਰਵਾਂਗੇ ਹੁਣ ਟਾਈਮ ਆਇਆ ਮੈਂ ਆਖਿਆ ਆ ਜਿਹੜਾ ਹੁਣ ਸੈਸ਼ਨ ਆਨ ਲੱਗਾ ਤੁਸੀਂ ਇਸ ਨੂੰ ਲੀਗਲਾਈਜ਼ ਕਰੋ ਹੁਣ ਜੇ ਸੈਂਟਰ ਨਾ ਵੀ ਚੁੱਕੇ ਇਹ ਸਾਰੀਆਂ ਫਸਲਾਂ ਐਮਐਸਪੀ ਦੇ ਰੇਟ ਤੇ ਪੰਜਾਬ ਦੀ ਸਰਕਾਰ ਚੁੱਕੇ ਇੱਕ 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 ਲੋ ਮਿੰਟ ਮੇਰੇ ਵੱਲ ਧਿਆਨ ਅਸੀਂ ਪਿਛਲੀ ਜਦੋਂ ਕਾਂਗਰਸ ਦੀ ਗਵਰਨਮੈਂਟ ਸੀ ਮੋਦੀ ਦੇ ਖਿਲਾਫ ਇੱਕ ਬਿੱਲ ਲੈ ਕੇ ਆਏ ਸੀ ਕਿ ਸਿਵਲ ਪ੍ਰੋਸੀਜਰ ਕੋਡ ਜਿਹੜਾ ਹੈ ਹਿੰਦੁਸਤਾਨ ਦਾ ਉਹਦੇ ਵਿੱਚ ਤਰਮੀਮ ਅਸੀਂ ਕਹੀ ਸੀ ਕਰੋ ਜਿਹਦੇ ਨਾਲ ਕੋਈ ਵੀ ਵਪਾਰੀ ਫਸਲ ਐਮਐਸਪੀ ਤੋਂ ਥੱਲੇ ਖਰੀਦੇ ਗਰੋਂ 3 ਸਾਲ ਦੀ ਕੈਦ ਹੋਈ ਹਾਨਰੇਬਲ ਗਵਰਨਰ ਨੇ ਵੀਪੀ ਬਰਦਨੌਰ ਸਾਹਿਬ ਨੇ ਉਹ ਫਾਈਲ ਰਾਸ਼ਟਰਪਤੀ ਕੋ ਖੱਲੀ ਮਾਨ ਸਾਹਿਬ ਨੂੰ ਮੈਂ ਉਹ ਵੀ ਕਹੂੰਗਾ ਉਹ ਵੀ ਫਾਈਲ ਵਾਪਸ ਮਗਾਓ ਕਾਨੂੰਨ ਪੰਜਾਬ ਦੇ ਵਿੱਚ ਇੱਕ ਤੇ ਲੈ ਕੇ ਆਓ ਕਿ ਅਸੀਂ ਐਮਐਸਪੀ ਤੇ ਸਾਰੀਆਂ ਫਸਲਾਂ ਬਾਈ ਖਰੀਦਾਂਗੇ ਕਿਉਂਕਿ ਤੁਸੀਂ ਸਾਰੇ ਸੁਣ ਚੁੱਕੇ ਹੋ ਮਾਨ ਸਾਹਿਬ ਨੂੰ ਕੇਜਰੀਵਾਲ ਨੂੰ ਵੀ ਤੇ ਅਨਮੋਲ ਕ ਕਰੋ ਦੂਜੀ ਗੱਲ ਇਹ ਜਿਹੜਾ ਫਸਲ ਇਸ ਤੋਂ ਘੱਟ ਖਰੀਦੇਗਾ ਉਹਨੂੰ 3 ਸਾਲ ਦੀ ਅਸੀਂ ਕੈਦ ਕਰਾਂਗੇ ਉਹ ਫਾਈਲ ਰਾਸ਼ਟਰਪਤੀ ਕੋ ਪਈ ਹੈ ਵਾਪਸ ਚ ਮੰਗਾਓ ਤੇ ਪੰਜਾਬ ਦੇ ਲੋਕਾਂ ਨਾਲ ਖੜੇ ਹੋ ਸਾਹਿਬ ਇੱਕ ਹੀ ਚੀਜ਼ ਕੁਮਤਮਾਨ ਜੀ ਕਹਿੰਦੇ ਸੀ ਕਿ ਪਹਿਲਾਂ ਪੋਸਟਮਾਰਟਮ ਹੋ ਜਾਂਦੋ ਫਿਰ ਪਰਚਾ ਕਰਾਂਗੇ ਅਸੀਂ ਕਰਾਂਗੇ ਆਪਾਂ ਇਹ ਜਾਂਚ ਕਰਾਂਗੇ ਬਿਲਕੁਲ ਗਲਤ ਹੈ ਪਹਿਲੇ ਐਫਆਈਆਰ ਹੋਏਗੀ ਫਿਰ ਪੋਸਟਮਾਰਟਮ ਟੈਕਨੀਕਲੀ ਗਲਤ ਹੈ ਇਹ ਬਕਾਇਦਾ ਤੌਰ देयर इज नो ਬਾਈਂਡਿੰਗ ਕਾਨੂੰਨੀ ਤੌਰ ਤੇ ਮੈਂ ਦੱਸਣਾ ਜ਼ੀਰੋ ਐਫਆਈਆਰ ਪਹਿਲੇ ਹੁੰਦੀ ਤੁਸੀਂ ਮੈਨੂੰ ਦੱਸੋ ਜਿੱਥੇ ਵੀ ਕ੍ਰਾਈਮ ਹੁੰਦਾ ਪਹਿਲੇ ਐਫਆਈਆਰ ਹੁੰਦੀ ਹੈ ਪੋਸਟਮਾਰਟਮ ਬਾਅਦ ਚ ਹੁੰਦਾ ਕਦੀ ਪੋਸਟਮਾਰਟਮ ਪਹਿਲੇ ਕਰਕੇ ਬਗਰੋ ਐਫਆਈਆਰ ਦਰਜ ਕਰਦੇ ਸੁਣਿਆ ਹੋ ਸਕਦਾ 174 ਦੀ ਕਾਰਵਾਈ ਕਰਕੇ ਕਰਦੇ ਨੇ ਅੱਛਾ ਜਤਾਇਆ ਜੀ ਕਿ ਪੰਜਾਬ ਸਰਕਾਰ ਪ੍ਰੈਸ਼ਰ ਬਣਾਉਣ ਦਾ ਕੰਮ ਕਰ ਰਹੀ ਹੈ ਨੁਮਾਇंदे ਭੇਜ ਰਹੀ ਹੈਗੀ ਆ ਕੱਲ ਇੱਕ ਮਾਂ ਦਾ ਬਿਆਨ ਵੀ ਸਾਹਮਣੇ ਆ ਗਿਆ ਉਹ ਕਹਿੰਦੇ ਮੈਂ ਜਿਹੜੀ ਆਪਣੇ ਬੇਟੇ ਦਾ ਕਹਿੰਦੀ ਕਿ ਸਸ਼ਕਾਲ ਕੰਮ ਦਿੱਤਾ ਜਾਵੇ ਵੇਖੋ ਮੇਰੀ ਮੇਰੀ ਬੇਨਤੀ ਸੁਣ ਲੋ ਜਦੋਂ ਵੀ ਪੰਜਾਬ 'ਚ ਇਸ ਕਿਸਮ ਦਾ ਮੌਕਾ ਆਇਆ ਇਹਨਾਂ ਨੇ 2-3 ਪੱਕੇ ਅਫਸਰ ਪੰਜਾਬ ਪੁਲਿਸ ਨੇ ਛੱਡੇ ਨੇ ਜਿਹਦੇ ਵਿੱਚ ਇੱਕ ਜਸਕਰਨ ਸਿੰਘ ਨਾਂ ਦਾ ADGP ਹੈ ਉਹ ਮੂਸੇਵਾਲੇ ਸਾਹਿਬ ਦੇ ਵੀ ਜਦੋਂ ਪਹਿਲੀ ਵਾਰ ਇਹ ਹੋਇਆ ਇਹ ਹੀ ਬੰਦੇ ਸਨ ਜਿਹੜੇ ਇਹ ਗੱਲ ਕਹਿੰਦੇ ਸੀ ਕਿ ਉਹਨਾਂ ਦੀ ਲਾਸ਼ ਨੂੰ ਨਾ ਬਾਹਰ ਰੱਖੋ ਸਸਕਾਰ ਇਮੀਡੀਏਟਲੀ ਕਰਾਓ ਅਸੀਂ ਕਾਤਲ ਫੜਾਂਗੇ ਅਸੀਂ ਵੈਪਨ ਰਿਕਵਰ ਕਰਾਂਗੇ ਜਿਨ੍ਹਾਂ ਨੇ ਕਤਲ ਕਰਵਾਏ ਨੇ ਲਾਰੈਂਸ ਬਿਸ਼ਨੋਈ ਵਰਗੇ ਉਹਨਾਂ ਨੂੰ ਹਮੇਸ਼ਾ ਲਈ ਇੰਟਰੋਗੇਸ਼ਨ ਲੈ ਕੇ ਆਵਾਂਗੇ ਨਾ ਕਿਸੇ ਨੇ ਬਿਸ਼ਨੋਈ ਨੂੰ ਪੁੱਛਿਆ ਨਾ ਉਹਨਾਂ ਕਾਤਲਾਂ ਨੂੰ ਪੁੱਛਿਆ ਨਾ ਉਹਨਾਂ ਹਥਿਆਰਾਂ ਨੂੰ ਪੁੱਛਿਆ ਸੇਮ ਹੀ ਹੈ شوف ਕਰਨਜੀਤ ਜੀ ਦੀ ਵੀ ਜਿਹੜੀ ਬਦਕਿਸਮਤੀ ਦੇ ਨਾਲ ਸ਼ਹਾਦਤ ਹੋਈ ਏ ਇਹ ਵੀ ਇਹਨਾਂ ਰੋਲ ਦੇਣੀ ਇਸੇ ਚੱਕਰ ਦੀ ਇਹ ਤੇ ਚਾਹਦੇ ਪੈਸੇ ਲਓ ਤੇ ਘਰਾਂ ਨੂੰ ਜਾਓ ਜੀ ਬਾਜਵਾ ਸਾਹਿਬ ਕੁਝ ਹੋਰ ਕਹਿਣਾ ਚਾਹੁੰਦੇ ਹੋ ਧੰਨਵਾਦ